gurjeet aujla ਨੇ ਇੱਕ ਬਿਆਨ ਦਿੱਤਾ ਔਰ ਉਸ ਬਿਆਨ ਤੇ ਹੁਣ ਇੱਕ ਵੱਖਰੀ ਬਿਆਨਬਾਜ਼ੀ ਸ਼ੁਰੂ ਹੋ ਗਈ ਹੈ। gurjeet aujla ਨੇ ਕਿਹਾ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕੇਂਦਰੀ ਸੁਰੱਖਿਆ ਬਲਾਂ ਦੀ ਤਾਇਨਾਤੀ ਕਰਨੀ ਚਾਹੀਦੀ ਹੈ। ਸੋ ਇਸ ਮੰਗ ਤੇ ਹੁਣ ਪੰਜਾਬ ਦੇ ਵਿੱਚ ਬਿਆਨਬਾਜ਼ੀ ਵਾਲੀ ਸਿਆਸਤ ਸ਼ੁਰੂ ਹੋ ਗਈ ਹੈ, ਇੱਕ ਤਕਰਾਰ ਸ਼ੁਰੂ ਹੋ ਗਈ। ਐਮਪੀ gurjeet aujla ਦੀ ਇਸ ਮੰਗ ਤੇ ਕੈਬਨਿਟ ਮੰਤਰੀ sanjeev arora ਦਾ ਬਿਆਨ ਆ ਗਿਆ। ਉਹਨਾਂ ਕਿਹਾ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕੇਂਦਰੀ ਸੁਰੱਖਿਆ ਬਲਾਂ ਦੀ ਲੋੜ ਨਹੀਂ, punjab police ਸੁਰੱਖਿਆ ਦੇ ਲਈ ਪੂਰੀ ਤਰ੍ਹਾਂ ਸਮਰੱਥ ਹੈ। ਸ਼ਰਾਰਤੀ ਅਨਸਰ ਅਜਿਹੀਆਂ ਧਮਕੀਆਂ ਦਿੰਦੇ ਰਹਿੰਦੇ ਨੇ। ਉਹਨਾਂ ਕਿਹਾ ਕਿ ਸਾਡੀ ਪੁਲਿਸ ਉਹਨਾਂ ਤੱਕ ਪਹੁੰਚ ਜਾਏਗੀ। ਐਮਪੀ gurjeet aujla ਨੇ ਦਰਅਸਲ ਗ੍ਰਹਿ ਮੰਤਰੀ amit shah ਨੂੰ ਇੱਕ ਚਿੱਠੀ ਲਿਖੀ ਹੈ ਤੇ ਚਿੱਠੀ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ 'ਚ ਕੇਂਦਰੀ ਸੁਰੱਖਿਆ ਬਲਾਂ ਦੀ ਤਾਇਨਾਤੀ ਦੀ ਮੰਗ ਕੀਤੀ ਗਈ ਹੈ, ਕਿਉਂਕਿ ਪਿਛਲੇ ਤਿੰਨ ਦਿਨਾਂ ਦੇ ਵਿੱਚ ਪੰਜ ਈਮੇਲ ਆ ਚੁੱਕੀਆਂ ਨੇ, ਧਮਕੀ ਭਰੀਆਂ ਈਮੇਲ ਐਸਜੀਪੀਸੀ ਨੂੰ ਮਿਲੀਆਂ ਨੇ, ਜਿਹਦੇ 'ਚ ਦਰਬਾਰ ਸਾਹਿਬ 'ਚ ਧਮਾਕਾ ਕਰਨ ਦੀ ਧਮਕੀ ਦਿੱਤੀ ਗਈ ਹੈ। ਔਰ punjab police ਉਦੋਂ ਤੋਂ ਲਗਾਤਾਰ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਰਚ ਆਪਰੇਸ਼ਨ ਚਲਾ ਰਹੀ ਹੈ ਔਰ ਹੁਣ ਐਮਪੀ gurjeet aujla ਦੀ ਚਿੱਠੀ ਤੋਂ ਬਾਅਦ ਪੰਜਾਬ ਦੇ ਵਿੱਚ ਬਿਆਨਬਾਜ਼ੀ ਗਰਮਾ ਰਹੀ ਹੈ। ਐਮਪੀ gurjeet aujla ਨੇ ਚਿੱਠੀ 'ਚ ਮੰਗ ਕੀਤੀ ਹੈ ਕਿ ਉੱਥੇ ਕੇਂਦਰੀ ਸੁਰੱਖਿਆ ਬਲ ਤਾਇਨਾਤ ਕੀਤੇ ਜਾਣ, ਪਰ ਪੰਜਾਬ ਸਰਕਾਰ ਦੇ ਮੰਤਰੀ ਕਹਿ ਰਹੇ ਨੇ ਕਿ ਸਾਡੀ ਪੁਲਿਸ ਦਰਬਾਰ ਸਾਹਿਬ ਦੀ ਸੁਰੱਖਿਆ ਦੇ ਲਈ ਪੂਰੀ ਤਰ੍ਹਾਂ ਸਮਰੱਥ ਹੈ ਔਰ ਸਾਨੂੰ ਕੇਂਦਰੀ ਸੁਰੱਖਿਆ ਬਲਾਂ ਦੀ ਲੋੜ ਨਹੀਂ ਹੈ।
ਔਰ ਮੇਰੀ ਮੰਗ ਇਹੀ ਹੈ ਕਿ ਸਾਡਾ ਅੰਮ੍ਰਿਤਸਰ ਸ਼ਹਿਰ ਜਿਹੜਾ ਆ, ਇਹ ਗੁਰੂ ਨਗਰੀ, ਇਸ ਨਗਰੀ ਦਾ, ਇਸ ਘਰ ਤੋਂ ਰੋਟੀ ਪਾਣੀ ਸਭਨਾਂ ਦਾ ਚੱਲਦਾ ਹੈ। ਪੂਰੀ ਕਾਇਨਾਤ ਇੱਥੇ ਸਜਦਾ ਕਰਦੀ ਹੈ ਤੇ ਇੱਥੇ ਤੇ ਬਹੁਤ ਵੱਡੇ ਤੁਹਾਨੂੰ ਸਿਕਿਉਰ ਕਰਨ ਦੀ ਲੋੜ ਹੈ। ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਟ ਆ ਗਈ ਹੈ, ਤੁਸੀਂ ਬਾਹਰੋਂ ਕਿਸੇ ਤਰੀਕੇ ਦੇ ਨਾਲ ਉੱਥੇ ਐਸਜੀਪੀਸੀ ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ ਕੋਈ ਸਿਸਟਮ ਇਹੋ ਜਿਹਾ ਕ੍ਰੀਏਟ ਕਰੋ ਕਿ ਤਾਂ ਕਿ ਕੋਈ ਇਹੋ ਜਿਹੀ ਹਰਕਤ ਕਰੇ ਨਾ, ਹਿਮਾਕਤ ਨਾ ਕਰੇ। ਸਰਕਾਰ ਨੂੰ ਸਖਤੀ ਨਾਲ ਪੇਸ਼ ਆਉਣਾ ਚਾਹੀਦਾ, ਕਿਉਂਕਿ ਅਸੀਂ ਅਸੀਂ ਇੱਕ ਇੱਕ ਰੱਤੀ ਭਰ ਵੀ ਬਰਦਾਸ਼ਤ ਨਹੀਂ ਕਰ ਸਕਦੇ ਕਿ ਉੱਥੇ ਕੋਈ ਚੀਜ਼ ਹੋਵੇ, ਕਿਉਂਕਿ ਉਹ ਉਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਹੈ।
आपने मांग की है advance bomb R D X detection system लगाया जाए, केंद्र द्वारा सुरक्षा और सर्वेलेंस की जाए, तमाम मांगों को आपने पत्र में लिखा है।
ਬਿਲਕੁਲ ਸਾਹਿਬ, ਇਤਨਾ ਆਪ ਪਹਿਲੋਂ ਦੇਖੋ ਕਿ ਕਿੰਨਾ ਟੂਰਿਸਟ ਰੋਜ਼ ਆਉਂਦਾ ਕਿ ਅੱਜ ਤੁਹਾਨੂੰ ਇੱਕ ਇੱਕ ਡੇਢ ਡੇਢ ਘੰਟਾ ਲਾਈਨ 'ਚ ਕਰ ਖੜਾ ਕਰਕੇ ਮੱਥਾ ਟੇਕਣਾ ਪੈਂਦਾ ਹੈ। ਸੋ ਸਾਡਾ ਫਰਜ਼ ਬਣਦਾ ਕਿ ਸਿਕਿਉਰ ਕਰਨਾ, ਔਰ ਇਹ ਕਰਦੇ ਵੀ ਆ। ਪਹਿਲਾਂ ਵੀ ਜਿੱਥੇ ਕਿਤੇ ਮੁਸ਼ਕਲ ਆਉਂਦੀ ਹੈ, ਉੱਥੇ ਫੋਰਸਸ ਹੀ ਅੱਗੇ ਆ ਕੇ ਲੜਦੀਆਂ ਨੇ, ਫੋਰਸਸ ਹੀ ਉਹਨੂੰ ਸਿਕਿਉਰ ਕਰਦੀਆਂ ਨੇ। ਜੇ ਭਾਰਤ ਪਾਕਿਸਤਾਨ ਦੀ ਜੰਗ ਹੋਈ ਹੈ ਤੇ ਅਸੀਂ ਫੋਰਸਸ ਸਾਡੀਆਂ ਅੱਗੇ ਆਈਆਂ ਨੇ, ਫੋਰਸਸ ਨੇ ਹੀ ਸਾਨੂੰ ਸਿਕਿਉਰ ਕੀਤਾ ਹੈ। ਸੋ ਸਾਡੀ ਵੀ ਇਹੀ ਡਿਮਾਂਡ ਹੈ ਕਿ ਉੱਥੇ ਕੋਈ ਨਾ ਕੋਈ ਮਤਲਬ ਹਾਈ ਅਲਰਟ ਦੇ ਤਰੀਕੇ ਦੇ ਨਾਲ ਉੱਥੇ ਏਰੀਏ ਨੂੰ ਤੁਸੀਂ ਸਿਕਿਉਰ ਕਰੋ ਤਾਂ ਕਿ ਕੋਈ ਬੰਦਾ ਵੀ ਉੱਥੇ ਇਹੋ ਜਿਹੀ ਹਿਮਾਕਤ ਨਾ ਕਰ ਸਕੇ, ਔਰ ਇਹ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਜਿਹੜਾ ਥ੍ਰੈਟ ਆਇਆ, ਉਹ ਕਿਸੇ ਦੀ ਸ਼ਰਾਰਤ ਹੈ, ਉਹ ਰੀਅਲ ਹੈ, ਫੇਕ ਹੈ। ਰੋਜ਼ ਥ੍ਰੈਟ ਜਾਂਦੇ ਆ ਇਹਨਾਂ ਨੂੰ, ਕੀ ਨਾਮ, ਏਅਰਲਾਈਨ ਨੂੰ, ਉਹ ਦੋ ਦੋ ਘੰਟੇ ਜਹਾਜ਼ ਲੇਟ ਹੋ ਜਾਂਦੇ। ਮੈਂ ਇਹ ਨਹੀਂ ਕਹਿੰਦਾ ਕਿ ਇਹਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ, ਕਿਉਂਕਿ ਦਰਬਾਰ ਸਾਹਿਬ ਹੈ, ਉਸ ਤੋਂ ਉੱਪਰ ਸਾਡੇ ਲਈ ਕੁਝ ਨਹੀਂ ਹੈਗਾ। ਇਹ ਨਹੀਂ ਮੈਂ ਕਹਿੰਦਾ ਕਿ ਉਹਨਾਂ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ, ਬਟ ਮੇਰੀ ਇਹ ਰਿਕੁਐਸਟ ਹੈ ਕਿ ਜਿਹੜੀਆਂ ਆਪਣੀਆਂ ਫੋਰਸਸ ਹੈ, punjab police ਹੈ, ਇਹ ਸਕਸ਼ਮ ਹੈ ਕਿਸੇ ਵੀ ਥ੍ਰੈਟ ਦਾ ਸਾਹਮਣਾ ਕਰਨ 'ਚ। We have the best force with us ਤੇ ਸਾਨੂੰ ਉਹਦੇ ਤੇ ਵਿਸ਼ਵਾਸ ਰੱਖਣਾ ਚਾਹੀਦਾ।
ਤਾਂ ਸਾਡੇ ਨਾਲ ਐਸਜੀਪੀਸੀ ਦੇ ਸਕੱਤਰ ਪ੍ਰਤਾਪ ਸਿੰਘ ਜੁੜੇ ਨੇ। ਪ੍ਰਤਾਪ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ news18 punjab ਤੇ। ਇੱਕ ਬਿਆਨਬਾਜ਼ੀ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਦਰਅਸਲ gurjeet aujla ਸਾਹਿਬ ਜਿਹੜੇ ਐਮਪੀ ਨੇ ਅੰਮ੍ਰਿਤਸਰ ਤੋਂ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਦੇਸ਼ ਦੇ ਗ੍ਰਹਿ ਮੰਤਰੀ ਨੂੰ ਕਿ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੀ ਸੁਰੱਖਿਆ ਦੇ ਲਈ ਕੇਂਦਰੀ ਸੁਰੱਖਿਆ ਬਲਾਂ ਦੀ ਤਾਇਨਾਤੀ ਹੋਣੀ ਚਾਹੀਦੀ ਹੈ। ਹਾਲਾਂਕਿ ਪੰਜਾਬ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਸਾਡੀ ਪੁਲਿਸ ਜਿਹੜੀ ਆ ਉਹ ਸਮਰੱਥ ਹੈ ਪੂਰੀ ਤਰ੍ਹਾਂ, ਸਾਨੂੰ ਕੇਂਦਰੀ ਸੁਰੱਖਿਆ ਬਲਾਂ ਦੀ ਲੋੜ ਨਹੀਂ। ਐਸਜੀਪੀਸੀ ਇਸ ਨੂੰ ਕਿਸ ਤਰੀਕੇ ਨਾਲ ਦੇਖ ਰਹੀ ਹੈ?
ਦੇਖੋ ਜੀ, ਕੱਲ ਸਾਡੇ ਕੋਲ ਸ਼ਵੇਤ ਮਲਿਕ ਜੀ ਵੀ ਆਏ ਸੀਗੇ।
ਜੀ।
ਉਹਨਾਂ ਨੂੰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਮੈਨੂੰ amit shah ਜੀ ਵੱਲੋਂ ਤੇ ਮੋਦੀ ਜੀ ਵੱਲੋਂ ਉਚੇਚੇ ਤੌਰ ਤੇ ਭੇਜਿਆ ਗਿਆ ਹੈ, ਅਸੀਂ ਹਰ ਤਰ੍ਹਾਂ ਤੁਹਾਡੇ ਨਾਲ।
ਹੂੰ ਜੀ।
ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮਤਲਬ ਸੋਚ ਰੱਖੀ ਹੈ ਕਿ ਜੇ ਕੋਈ ਲੋੜ ਹੋਵੇ, ਪਰ ਮੈਨੂੰ ਲੱਗਦਾ ਕਿ ਗੁਰੂ ਮਹਾਰਾਜ ਆਪ ਸਮਰੱਥ ਨੇ, ਉਹ ਲੋਕਾਂ ਦੀ ਰੱਖਿਆ ਕਰਨ ਵਾਲੇ ਨੇ, ਤਾਂ ਮੈਂ ਸਮਝਦਾ ਕਿ ਐਡੀ ਕੋਈ ਜ਼ਰੂਰਤ ਨਹੀਂ ਹੈਗੀ।
ਹੂੰ ਹੂੰ
ਪਰ ਜੇ ਕੋਈ ਪੁਲਿਸ, ਜੇ ਸੈਂਟਰ ਗਵਰਨਮੈਂਟ ਪ੍ਰਸ਼ਾਸਨ ਬਾਹਰਲੀ ਸੁਰੱਖਿਆ ਚਾਹੁੰਦਾ ਤੇ ਉਹ ਉਹਨਾਂ ਦੀ ਆਪਣੀ ਥਿਊਰੀ ਹੋ ਸਕਦੀ ਹੈ।
ਮਤਲਬ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਜੇ ਉਹ ਭੇਜ ਵੀ ਦਿੰਦੇ ਆ?
ਦੇਖੋ, ਹਰਿਮੰਦਰ ਸਾਹਿਬ ਦੇ ਅੰਦਰ ਤੇ ਲੱਗ ਨਹੀਂ ਸਕਦੀ, ਨਾ ਹੀ ਲੱਗਣ ਦਿਆਂਗੇ।
ਬਿਲਕੁਲ ਸਹੀ ਗੱਲ ਹੈ। ਹਾਂ,
ਠੀਕ ਹੈ, ਕਿਉਂ? ਕਿਉਂਕਿ ਇੱਥੇ ਮਰਿਆਦਾ ਦਾ ਮਸਲਾ।
ਠੀਕ ਹੈ।
ਹਾਂ, ਕੋਈ ਬਾਹਰਲੇ ਚਾਰ ਦੀਵਾਰੀ ਹਰਿਮੰਦਰ ਸਾਹਿਬ ਤੋਂ ਬਾਹਰਲੇ ਉਹਨਾਂ ਨੇ ਕਰਨਾ ਹੋਵੇ, ਉਹ ਪਤਾ ਹੋਣਾ ਚਾਹੀਦਾ ਕਿ ਉਹ ਸੁਰੱਖਿਆ ਦੀ ਲੋੜ ਹੈ ਕਿ ਨਹੀਂ,
ਹੂੰ ਹੂੰ
ਅਦਰਵਾਈਜ਼ ਸਾਨੂੰ ਜ਼ਰੂਰਤ ਨਹੀਂ।
ਤੁਸੀਂ ਡਿਮਾਂਡ ਨਹੀਂ ਕਰ ਰਹੇ?
ਨਹੀਂ, ਸਾਡੀ ਕੋਈ ਡਿਮਾਂਡ ਨਹੀਂ।
ਠੀਕ ਹੈ, ਧੰਨਵਾਦ ਸਾਡੇ ਨਾਲ ਜੁੜਨ ਲਈ ਪ੍ਰਤਾਪ ਸਿੰਘ ਜੀ। ਐਸਜੀਪੀਸੀ ਵੱਲੋਂ ਇੱਕ ਤਰੀਕੇ ਨਾਲ ਉਹਨਾਂ ਨੇ ਸਾਫ਼ ਬਹੁਤ ਘੱਟ ਸ਼ਬਦਾਂ ਦੇ ਵਿੱਚ ਗੱਲ ਸਪਸ਼ਟ ਕਰ ਦਿੱਤੀ ਕਿ ਕੇਂਦਰ ਸਰਕਾਰ ਦੇ ਨੁਮਾਇੰਦੇ ਸਾਡੇ ਕੋਲ ਆਏ ਸੀ, ਸ਼ਵੇਤ ਮਲਿਕ ਹੋਰਾਂ ਦਾ ਉਹਨਾਂ ਜ਼ਿਕਰ ਕੀਤਾ ਕਿ ਉਹ ਸਾਡੇ ਕੋਲ ਆਏ ਸੀ ਔਰ ਉਹਨਾਂ ਨੇ ਕੇਂਦਰੀ ਗ੍ਰਹਿ ਮੰਤਰੀ ਦਾ ਉਹ ਸੁਨੇਹਾ ਲੈ ਕੇ ਆਏ ਸੀ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ, ਪ੍ਰਧਾਨ ਮੰਤਰੀ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਵਿਚਾਰ ਰਹੇ ਹੈ ਜਾਂ ਸੋਚ ਰਹੇ ਹੈ ਕਿ ਜੇ ਇੱਥੇ ਅਸੀਂ ਕੇਂਦਰੀ ਸੁਰੱਖਿਆ ਬਲ ਭੇਜ ਦਈਏ। ਪਰ ਉਹਨਾਂ ਕਿਹਾ ਕਿ ਸਾਡੀ ਕੋਈ ਮੰਗ ਨਹੀਂ ਹੈ, ਦਰਬਾਰ ਸਾਹਿਬ ਦੇ ਅੰਦਰ ਤੇ ਸਿਕਿਉਰਿਟੀ ਤਾਇਨਾਤ ਨਹੀਂ ਹੋ ਸਕਦੀ, ਪਰ ਜੇ ਬਾਹਰ ਪ੍ਰੈਮਿਸਿਸ ਦੇ ਵਿੱਚ ਕੋਈ ਕਰਨਾ ਚਾਹੁੰਦਾ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਉਹ ਇਸ ਦੀ ਮੰਗ ਨਹੀਂ ਕਰ ਰਹੇ। ਇਹ ਐਸਜੀਪੀਸੀ ਦਾ ਟੇਕ ਹੈ। ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਸਾਡੀ ਪੁਲਿਸ ਪੂਰੀ ਤਰ੍ਹਾਂ ਸਮਰੱਥ ਹੈ ਤੇ gurjeet aujla ਵੱਲੋਂ ਬਕਾਇਦਾ ਚਿੱਠੀ ਲਿਖ ਕੇ ਮੰਗ ਕੀਤੀ ਗਈ ਹੈ ਕਿ ਇੱਥੇ ਕੇਂਦਰੀ ਫੋਰਸਿਸ ਲਾਈਆਂ ਜਾਣ।
ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਏਸੀਪੀ ਦੀ ਅਗਵਾਈ ਦੇ ਵਿੱਚ ਪਹੁੰਚੀਆਂ ਨੇ ਔਰ ਹਰਮੰਦਰ ਸਾਹਿਬ ਦੇ ਨਾਲ ਲੱਗਦਾ ਜਿਹੜਾ ਬਾਹਰੀ ਹਿੱਸਾ ਹੈ, ਕਿਉਂਕਿ ਗਲਿਆਰਾ ਜੋ ਹੈ ਬਹੁਤ ਵਿਸ਼ਾਲ ਇੱਕ ਅਸੀਂ ਕਹਿ ਸਕਦੇ ਕਿ ਘੇਰਾ ਜਿਹੜਾ ਦਰਬਾਰ ਸਾਹਿਬ ਦੇ ਆਲੇ ਦੁਆਲੇ ਹੈ, ਤਾਂ ਉਸ ਸਾਰੇ ਘੇਰੇ ਨੂੰ ਚੈੱਕ ਕਰਨਾ ਥੋੜਾ ਮੁਸ਼ਕਲ ਜ਼ਰੂਰ ਹੁੰਦਾ, ਕਿਉਂਕਿ ਚੌਦਾਂ ਜੁਲਾਈ ਤੋਂ ਲਗਾਤਾਰ ਈਮੇਲ ਦੇ ਜ਼ਰੀਏ ਜਿਹੜੀਆਂ ਧਮਕੀਆਂ ਮਿਲ ਰਹੀਆਂ ਨੇ, ਭਾਵੇਂ ਉਹ ਸ਼ਰਾਰਤ ਹੈ ਜਾਂ ਕੀ ਹੈ ਉਹ ਤਾਂ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਪੁਲਿਸ ਵੱਲੋਂ ਇਹਤਿਆਤਨ ਜਿਹੜੇ ਕੰਮ ਕਦਮ ਚੁੱਕਣੇ ਬਣਦੇ ਨੇ ਉਹ ਜ਼ਰੂਰ ਕੰਮ ਕੀਤਾ ਜਾ ਰਿਹਾ। ਇਸ ਵੇਲੇ ਤੁਸੀਂ ਦੇਖੋ ਕਿ punjab police ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਨੇ, ਜਿਹੜੇ ਬੰਬ ਨਿਰੋਧਕ ਦਸਤਾ ਹੈ, ਦੂਸਰਾ ਜਿਹੜਾ ਡੌਗ ਸਕੁਆਡ ਹੈ, ਸਨਿਫਰ ਡੌਗ ਨੇ ਉਹਨਾਂ ਦੇ ਨਾਲ, ਤਾਂ ਇਹ ਪੂਰੀ ਟੀਮ ਜਿਹੜੀ ਹੈ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਜਿਹੜਾ ਅਸੀਂ ਕਹੀਏ ਕਿ ਇੱਕ ਤਰੀਕਾ ਚੈਕਿੰਗ ਦਾ ਹੁੰਦਾ ਹੈ ਕਿ ਕਿਸੇ ਕੋਈ ਐਸੀ ਸਮੱਗਰੀ ਜਾਂ ਕੋਈ ਐਸਾ ਵਿਸਫੋਟਕ ਜੋ ਹੈ ਉਹ ਕਿਤੇ ਵੀ ਨਾ ਰੱਖਿਆ ਗਿਆ ਹੋਵੇ, ਉਸ ਨੂੰ ਚੈੱਕ ਕਰਨ ਦੇ ਲਈ ਇਹੀ ਇੱਕ ਤਰੀਕਾ ਹੁੰਦਾ ਹੈ ਕਿ ਪੁਲਿਸ ਦੀ ਟੀਮ ਜੋ ਹੈ ਉਹ ਪੂਰੇ ਇਲਾਕੇ ਦੇ ਵਿੱਚ ਚੱਪੇ ਚੱਪੇ ਦੀ ਜਿਹੜੀ ਛਾਣਬੀਣ ਹੈ ਉਹ ਕਰਦੀ ਹੋਈ ਨਜ਼ਰ ਆ ਰਹੀ ਹੈ। punjab police ਦੀ ਜਿਹੜੀ ਸਵੈਟ ਟੀਮ ਹੈ ਉਹ ਵੀ ਮੌਜੂਦ ਹੈ ਔਰ ਇਸ ਵੇਲੇ ਦਰਬਾਰ ਸਾਹਿਬ ਦੇ ਲੰਗਰ ਹਾਲ ਦੀ ਜਿਹੜੀ ਬੈਕ ਸਾਈਡ ਹੈ, ਪਿਛਲਾ ਹਿੱਸਾ ਜਿਹੜਾ ਹੈ, ਜਿੱਥੇ ਕਿ ਲੋਕਾਂ ਦੀ ਆਵਾਜਾਈ ਬਹੁਤ ਘੱਟ ਹੁੰਦੀ ਹੈ, ਜਿਹੜੇ ਸੇਵਾਦਾਰ ਨੇ ਉਹ ਇੱਥੋਂ ਜਿਹੜੀ ਲੰਗਰ ਦੇ ਵਿੱਚ ਇਸਤੇਮਾਲ ਹੋਣ ਵਾਲਾ ਬਾਲਣ ਹੈ ਜਾਂ ਹੋਰ ਸਮੱਗਰੀ ਹੈ ਉਹ ਲੈ ਕੇ ਜਾਂਦੇ ਨੇ, ਪਰ ਕਿਉਂਕਿ ਜਿਸ ਤਰੀਕੇ ਦੇ ਨਾਲ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤਾਂ ਇਹਤਿਆਤਨ ਹਰ ਇੱਕ ਥਾਂ ਨੂੰ ਚੈੱਕ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ। ਤਾਂ ਕੱਲ ਵੀ punjab police ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਇਸੇ ਤਰ੍ਹਾਂ ਦੇ ਨਾਲ ਸਰਚ ਕਰਦੀਆਂ ਹੋਈਆਂ ਨਜ਼ਰ ਆਈਆਂ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਟੀਮਾਂ ਨੇ ਇਹਨਾਂ ਨੂੰ ਸਿਰਫ ਤੇ ਸਿਰਫ ਇਸੇ ਲਈ ਹੀ ਇੱਥੇ ਤਾਇਨਾਤ ਕੀਤਾ ਗਿਆ ਕਿ ਤਾਂ ਕਿ ਜਿੰਨਾ ਵੀ ਇੱਥੇ ਆਸ-ਪਾਸ ਕੋਈ ਥਾਵਾਂ ਨੇ ਜਿਨ੍ਹਾਂ ਦੇ ਉੱਤੇ ਕੋਈ ਇਸ ਤਰੀਕੇ ਦੇ ਨਾਲ ਸ਼ੱਕ ਜ਼ਾਹਿਰ ਹੁੰਦਾ ਕਿ ਇੱਥੇ ਕੋਈ ਐਸੀ ਸਮੱਗਰੀ ਰੱਖੀ ਜਾ ਸਕਦੀ ਹੈ, ਕਿਉਂਕਿ ਕਈ ਵਾਰ ਐਸੀਆਂ ਜਿਹੜੀਆਂ ਸ਼ਰਾਰਤਾਂ ਨੇ ਧਮਕੀਆਂ ਦੀ ਆੜ ਦੇ ਵਿੱਚ ਕੁਝ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ ਉਹ ਇਸ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰ ਸਕਦੀਆਂ ਨੇ। ਤਾਂ ਇਸ ਕਰਕੇ ਪੁਲਿਸ ਦੀ ਤਾਇਨਾਤੀ ਜਿਹੜੀ ਹੈ ਉਹ ਉਸ ਦਿਨ ਤੋਂ ਹੀ ਵਧਾ ਦਿੱਤੀ ਗਈ ਹੈ। ਚੌਦਾਂ ਤਰੀਕ ਨੂੰ ਐਸਜੀਪੀਸੀ ਵੱਲੋਂ ਇੱਕ ਸ਼ਿਕਾਇਤ ਜੋ ਹੈ ਪੁਲਿਸ ਨੂੰ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਪੁਲਿਸ ਕਮਿਸ਼ਨਰ ਨੇ ਇਹ ਸਪਸ਼ਟ ਕੀਤਾ ਸੀ ਕਿ ਇੱਕ ਐਫ ਆਈ ਆਰ ਜਿਹੜੀ ਹੈ ਉਹ ਤੁਰੰਤ ਦਰਜ ਕੀਤੀ ਗਈ ਹੈ ਔਰ ਤੁਰੰਤ ਦਰਜ ਕਰਨ ਤੋਂ ਬਾਅਦ ਜੋ ਵੀ ਲੋੜੀਂਦੇ ਕਦਮ ਪੁਲਿਸ ਨੂੰ ਜਿਹੜੇ ਚੁੱਕਣੇ ਚਾਹੀਦੇ ਨੇ ਉਹ ਚੱਕੇ ਜਾ ਰਹੇ ਨੇ।